ਜੇ ਸੋਚ ਸੋਚਣ ਲੱਗ ਗਏ ਆਪਾਂ, ਬਸ ਸੋਚ ਤੋਂ ਵੱਡਾ ਤਾਂ ਕੁਝ ਹੈ ਹੀ ਨਹੀਂ। ਜੇ ਸੋਚਣ ਲੱਗੇ ਕਿ ਆ ਚੰਗਾ ਹੈ, ਆ ਮਾੜਾ ਹੈ ਭਾਈ, ਆ ਰਾਜਨੀਤੀ ਗਲਤ ਕਰਦਾ, ਆ ਚੰਗੀ ਕਰਦਾ, ਸੋਚ ਕੇ ਵੋਟ ਪਾਉਣ ਲੱਗ ਗਏ ਤਾਂ ਮਾੜੇ ਬੰਦੇ ਆਪੇ ਹਟ ਜਾਣਗੇ ਜੀ। ਰਾਜਨੀਤੀ ਦੇ ਵਿੱਚ ਮਾੜੇ ਬੰਦੇ ਜ਼ਿਆਦਾ ਇਸ ਕਰਕੇ ਨਹੀਂ ਹੈਗੇ ਕਿ ਰਾਜਨੀਤੀ ਮਾੜੇ ਬੰਦਿਆਂ ਦਾ ਕੰਮ ਹੈ। ਰਾਜਨੀਤੀ 'ਚ ਮਾੜੇ ਬੰਦੇ, ਬੇਈਮਾਨ ਬੰਦੇ ਜ਼ਿਆਦਾ ਇਸ ਕਰਕੇ ਨੇ ਕਿਉਂਕਿ ਇਮਾਨਦਾਰ ਬੰਦੇ ਰਾਜਨੀਤੀ 'ਚ ਆਉਣ ਦੀ ਕੋਸ਼ਿਸ਼ ਨਹੀਂ ਕਰਦੇ। ਛੱਡ ਪਰੇ ਯਾਰ, ਆਪਾਂ ਨੇ ਕੀ ਲੈਣਾ, ਇਹ ਤਾਂ ਯਾਰ ਹੋਰ ਹੀ ਤਰ੍ਹਾਂ ਦਾ। ਕਿਉਂ ਨਹੀਂ ਬਈ, ਚੰਗੇ ਬੰਦੇ ਆਉਣਗੇ, ਚੰਗੇ ਬੰਦੇ ਆਉਣਗੇ ਤਾਂ ਉਹ ਚੰਗਾ ਹੋ ਜਾਊਗਾ, ਉਹੀ ਉਹੀ ਕੰਮ ਚੰਗਾ ਹੋ ਜਾਊਗਾ। ਕੁਲਦੀਪ ਧਾਲੀਵਾਲ, ਮੈਨੂੰ ਪਤਾ ਅਮਰੀਕਾ ਦੇ ਵਿੱਚ ਇਹਨਾਂ ਦਾ ਪਾਸਪੋਰਟ ਬਣ ਗਿਆ। ਅਮਰੀਕਾ ਦਾ ਪਾਸਪੋਰਟ ਬਣ ਜੇ ਆਪਾਂ ਨੂੰ ਹੋਰ ਕੀ ਚਾਹੀਦਾ ਹੁੰਦਾ। ਪਰ ਜਦੋਂ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਵੀ ਆਪਾਂ ਦੇਸ਼ ਛੱਡਿਆ ਏ, ਆ ਜਾਓ ਉੱਥੇ ਚੱਲੀਏ। ਕਹਿੰਦੇ ਯਾਰ ਹੁਣ ਤਾਂ ਪਾਸਪੋਰਟ ਬਣ ਗਿਆ। ਮੈਂ ਕਿਹਾ ਜੀ ਪਾਸਪੋਰਟ ਵਾਪਸ ਵੀ ਹੋ ਸਕਦਾ ਹੈ। ਅਮਰੀਕਾ ਦਾ ਪਾਸਪੋਰਟ ਵਾਪਸ ਕੀਤਾ, ਸਾਲ ਤੋਂ ਸਵਾ ਸਾਲ ਲੱਗਦਾ ਦੁਬਾਰਾ ਭਾਰਤ ਦਾ ਰਾਜਨੀਤੀ ਬਣਨਾ, ਨਾਗਰਿਕ ਬਣਨ ਦਾ। ਤਾਂ ਇਹਨਾਂ ਨੇ ਆਪਣਾ ਪਾਸਪੋਰਟ ਦੇਤਾ ਤੇ ਦੁਬਾਰਾ ਭਾਰਤ ਦਾ ਪਾਸਪੋਰਟ ਲੈ ਲਿਆ, ਦੇਸ਼ ਦੇ ਨਾਗਰਿਕ ਬਣ ਗਏ। ਤੇ ਮੈਂ ਇਹਨਾਂ ਨੂੰ ਕਿਹਾ ਕਿ ਆਜੋ ਆਪਾਂ ਰਾਜਨੀਤੀ ਠੀਕ ਕਰਾਂਗੇ, ਤੁਸੀਂ ਮੇਰੀ ਗੱਲ ਮੰਨੋ। ਪਹਿਲਾਂ ਮੈਂ ਇਹਨਾਂ ਨਾਲ ਮੇਰੀ ਪੁਰਾਣੀ ਦੋਸਤੀ, ਜਦੋਂ ਤੋਂ ਇਹ ਜਗਦੇਵ ਕਲਾਂ 'ਚ ਹਾਸ਼ਮ ਸ਼ਾਹ ਯਾਦਗਾਰੀ ਮੇਲਾ ਕਰਾਉਂਦੇ ਹੁੰਦੇ ਸੀ, ਮੈਂ ਉਦੋਂ ਤੋਂ ਜਾਣਦਾ ਇਹਨਾਂ ਨੂੰ। ਬੜਾ ਕੰਮ ਇਹਨਾਂ ਨੇ ਕੀਤਾ ਹੋਇਆ। ਤੇ ਫਿਰ ਲੋਕ ਸਭਾ ਲੜੀ ਅੰਮ੍ਰਿਤਸਰ ਦੀ, ਥੋੜ੍ਹੀਆਂ ਜਿਹੀਆਂ ਵੋਟਾਂ ਤੇ ਰਹਿ ਗਏ। ਫਿਰ ਬਾਈ ਆ ਗਈ, ਅਜਨਾਲੇ ਤੋਂ ਲੜੇ, ਜਿੱਤ ਗਏ, ਮੰਤਰੀ ਬਣੇ। ਅੱਜ ਸਾਡੀ ਪਾਰਟੀ ਦੇ ਬਹੁਤ ਵੱਡੇ ਲੀਡਰਾਂ ਦੇ ਵਿੱਚ ਇਹਨਾਂ ਦਾ ਸ਼ੁਮਾਰ ਹੁੰਦਾ ਹੈ। ਤੇ ਅੱਜ ਉਹ ਇਸ ਗੱਲੋਂ ਹੀ ਖੁਸ਼ ਨੇ ਕਿ ਯਾਰ ਮੈਂ ਕੁਛ ਤਾਂ ਕਰਾਤਾ ਦੇਸ਼ ਦਾ, ਕਿ ਯਾਰ ਮੈਂ ਕਾਲਜ ਬਣਾਤੇ ਆਪਦੇ ਹਲਕੇ 'ਚ, ਜਿੱਥੇ ਕਈ ਸਾਲਾਂ ਤੋਂ ਮੰਗ ਸੀਗੀ। ਤੇ ਆ ਜਿਹੜੀ ਤਾਰ ਦੀ ਜ਼ਮੀਨ ਵਾਲਾ ਮਸਲਾ ਹੈ, ਇਹ ਵੀ ਹੱਲ ਹੋ ਜਾਊਗਾ। ਮੈਨੂੰ ਮੈਂ ਧੰਨਵਾਦ ਕਰਦਾ ਸਰਪੰਚ ਸਾਹਿਬ ਦਾ, ਉਹਨਾਂ ਪਿੰਡਾਂ ਦਾ ਜਿਨ੍ਹਾਂ ਨੇ ਮਿੱਟੀ ਦਿੱਤੀ ਹੈ। ਉਹ ਕਹਿੰਦੇ ਵੀ ਮਿੱਟੀ ਇਹ ਪਹਿਲਾਂ ਸਾਡੀ ਨਹੀਂ ਸੀ, ਇਸ ਮਿੱਟੀ ਵਾਸਤੇ ਸਾਨੂੰ ਤਲਾਸ਼ੀਆਂ ਸਾਡੀਆਂ ਹੁੰਦੀਆਂ ਸੀ, ਜਿਸ ਤਰ੍ਹਾਂ ਧਾਲੀਵਾਲ ਸਾਹਿਬ ਨੇ ਦੱਸਿਆ। ਤੇ ਹੁਣ ਉਹ ਤਾਰ ਅੱਗੇ ਚਲੀ ਜਾਊਗੀ ਤੇ ਉਹ ਜਿਹੜੀ ਜ਼ਮੀਨ ਹੈ ਉਹ ਤਾਰ ਦੇ ਇੱਧਰਲੇ ਪਾਸੇ ਆ ਜਾਊਗੀ। ਮਨ ਮਰਜ਼ੀ ਨਾਲ ਖੇਤੀ ਕਰਾਂਗੇ, ਚਾਹੇ ਜਿਹੜੀ ਮਰਜ਼ੀ ਫੀਸ ਫਸਲ ਬੀਜ ਲਿਓ। ਹੁਣ ਉਹਦੇ 'ਚ ਉਹ ਵੀ ਪਾਬੰਦੀਆਂ ਨੇ ਕਿ ਤੁਸੀਂ ਉੱਚੀ ਫਸਲ ਨਹੀਂ ਬੀਜ ਸਕਦੇ ਜਿਹ 'ਚ ਬੰਦਾ ਲੁਕ ਸਕਦਾ ਹੋਵੇ। ਗੰਨਾ ਨਹੀਂ ਬੀਜ ਸਕਦੇ, ਸਰੋਂ ਨਹੀਂ ਬੀਜ ਸਕਦੇ, ਮੱਕੀ ਨਹੀਂ ਬੀਜ ਸਕਦੇ। ਸੋ ਫੌਜ ਦੇ ਮੁਤਾਬਕ ਖੇਤੀ ਕਰਨੀ ਪੈਂਦੀ ਹੈ। ਚਲੋ ਫੌਜ ਵੀ ਆਪਣੀ ਜਗ੍ਹਾ ਤੇ ਆਪਣੀ ਡਿਊਟੀ ਕਰ ਰਹੀ ਹੈ, ਆਪਾਂ ਕੋਈ ਇਹ ਨਹੀਂ ਕਹਿੰਦੇ ਕਿ ਫੌਜ ਕੋਈ ਧੱਕਾ ਕਰਦੀ ਹੈ। ਉਹ ਤਾਂ ਜੋ ਗ੍ਰਹਿ ਮੰਤਰਾਲੇ ਦੇ, ਜੋ ਦੇਸ਼ ਦੇ ਕਾਨੂੰਨ ਨੇ, ਉਹਦੇ ਮੁਤਾਬਕ ਹੀ ਫਾਲੋ ਕਰਨਾ ਪੈਂਦਾ। ਪਰ ਇਹ ਹੈ ਵੀ ਹਜ਼ਾਰਾਂ ਏਕੜ ਜ਼ਮੀਨ ਆਪਣੀ ਜਿਹੜੀ ਹੈ ਉਹ ਇੱਧਰਲੇ ਪਾਸੇ ਤਾਰ ਤੋਂ ਆ ਜਾਊਗੀ ਤੇ ਫਿਰ ਆਪਾਂ ਮਨ ਮਰਜ਼ੀ ਨਾਲ ਜਿੰਨੇ ਵਜੇ ਮਰਜ਼ੀ ਜਾ ਕੇ ਮੋਟਰ ਚਲਾਓ, ਜਿੰਨੇ ਵਜੇ ਮਰਜ਼ੀ ਜਾ ਕੇ ਕੰਮ ਕਾਰ ਕਰੋ। ਫੌਜ ਦਾ ਵੀ ਟਾਈਮ ਬਚੂਗਾ, ਤਲਾਸ਼ੀਆਂ ਵਾਲਾ ਜਾਂ ਨਾਲ ਜਾਣ ਵਾਲਾ ਉਹ ਵੀ ਕੰਮ ਬਚੂਗਾ। ਸੋ ਅਸੀਂ ਤਾਂ ਜਦੋਂ ਵੀ ਸਾਨੂੰ ਕੋਈ ਮਸਲਾ ਲੱਗਦਾ ਹੈ, ਭਾਵੇਂ ਉਹ ਇੱਧਰ ਦਾ ਮਸਲਾ ਹੈ, ਭਾਵੇਂ ਮਾਲਵੇ ਦਾ, ਭਾਵੇਂ ਮਾਝੇ ਦਾ, ਭਾਵੇਂ ਦੁਆਬੇ ਦਾ, ਅਸੀਂ ਤਾਂ ਚਾਹੁੰਦੇ ਪੰਜਾਬੀਆਂ ਦਾ ਮਸਲਾ ਹੈ। ਜੇ ਕਿਤੇ ਹੱਲ ਕਰਾਉਣ 'ਚ ਕਾਮਯਾਬ ਹੋ ਗਏ, ਚਾਰ ਬੰਦੇ ਯਾਦ ਕਰ ਲੈਣਗੇ ਬਾਅਦ 'ਚ। ਨਹੀਂ ਤਾਂ ਇੱਥੇ ਦੁਨੀਆ ਹੀ ਤੁਰ ਗਈ ਜੀ, ਕੌਣ ਯਾਦ ਕਰਦਾ ਇੱਥੇ? ਕੌਣ ਯਾਦ ਕਰਦਾ ਜੀ ਇੱਥੇ? ਆਪਦੇ ਘਰਦਿਆਂ ਨੂੰ ਨਹੀਂ ਪੁੱਛਦਾ ਕੋਈ ਅਗਲਾ।